ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਸਾਰੇ ਕੰਮ ਦੁਪਹਿਰ ਦੇ ਖਤਮ ਕਰਨ ਤੋਂ ਬਾਅਦ ਪਹਿਲਾਂ ਆਪਾਂ ਬਣਾਈ ਦੁਪਹਿਰ ਦੀ ਰੋਟੀ। ਟਾਈਮ ਇੱਧਰ ਕੋਈ 2:30 ਦਾ ਹੋ ਗਿਆ ਸੀ ਤੇ ਰੋਟੀ ਬਣ ਕੇ ਬਿਲਕੁਲ ਤਿਆਰ ਸੀ। ਇੱਧਰ ਵੰਸ਼ ਵੀ ਸਕੂਲੋਂ ਆ ਗਿਆ ਸੀ ਤੇ ਨਵਦੀਪ ਵੀ ਜਿਹੜੀ ਆ ਆਪਣਾ ਪੜ੍ਹ ਪੁੜ੍ਹ ਕੇ ਸਾਈਡ ਤੇ ਹੋ ਗਈ ਸੀ। ਤੇ ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਮੈਂ ਰੋਟੀ ਨਵਦੀਪ ਨੂੰ ਪਾ ਕੇ ਦਿੰਦੀ ਹਾਂ, ਤਦ ਤੱਕ ਵੰਸ਼ ਆਪਣਾ ਮੂੰਹ ਹੱਥ ਧੋ ਲੂਗਾ, ਕਿਉਂਕਿ ਨਹਾ ਕੇ ਉਹ ਸਵੇਰੇ ਹੀ ਚੱਲ ਜਾਂਦਾ ਵਾ। ਜਦੋਂ ਉਹ ਨਹਾ ਕੇ ਨਹੀਂ ਸੀ ਜਾਂਦੇ ਤੇ ਬੜਾ ਲੇਟ ਹੋ ਜਾਂਦੇ ਸੀ, ਫਿਰ 4 ਵਜੇ ਉਹਦੀ ਟਿਊਸ਼ਨ ਹੁੰਦੀ ਆ। ਉਹਦੇ ਕੋਲ ਤਾਂ ਇੰਨਾ ਟਾਈਮ ਵੀ ਨਹੀਂ ਹੁੰਦਾ ਕਿ ਉਹ ਛੇਤੀ ਛੇਤੀ ਰੋਟੀ ਖਾ ਸਕੇ। ਕਦੀ ਕਦੀ ਤਾਂ ਉਹਨੂੰ ਮੈਂ ਜਲਦੀ ਜਲਦੀ ਖੁਦ ਰੋਟੀ ਖਵਾਉਂਦੀ ਹਾਂ, ਆਪਣੀ ਰੋਟੀ ਵਿੱਚ ਹੀ ਛੱਡ ਦਿੰਦੀ ਹਾਂ, ਬਾਅਦ 'ਚ ਬਣਾਉਂਦੀ ਹਾਂ ਤੇ ਉਹਨੂੰ ਪਹਿਲਾਂ ਮੈਂ ਰੋਟੀ ਖਵਾ ਕੇ ਉਹਨੂੰ ਤਿਆਰ ਕਰਦੀ ਹਾਂ, ਕਿਉਂਕਿ ਇੱਕ ਵਾਰੀ ਉਹਨੇ ਪਟਕੀ ਖੋਲ੍ਹ ਕੇ ਫਿਰ ਤੋਂ ਬੰਨ੍ਹਣੀ ਹੁੰਦੀ ਆ, ਕਿਉਂਕਿ ਪਟਕੀ ਥੋੜ੍ਹੀ ਬਹੁਤੀ ਢਿੱਲੀ ਹੋ ਜਾਂਦੀ ਆ। ਇੱਧਰ ਫਿਰ ਮੈਂ ਰੋਟੀ ਪਾ ਕੇ ਤੇ ਹਜੇ ਦੇਣ ਹੀ ਲੱਗੀ ਸੀ, ਤੱਕ ਨਵਦੀਪ ਨੇ ਮੈਨੂੰ ਕਹਿ ਤਾ ਕਿ ਮੰਮੀ, ਤੁਸੀਂ ਮੈਨੂੰ ਰੋਟੀ ਨਾ ਪਾ ਕੇ ਦਿਓ ਹਜੇ ਰੋਟੀ, ਤੁਸੀਂ ਰੁਕ ਜਾਓ, ਮੇਰੀ ਫਰੈਂਡ ਦਾ ਫੋਨ ਆ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਡੀ ਫਰੈਂਡ ਦਾ ਫੋਨ ਆ ਗਿਆ ਵਾ ਤੇ ਮੈਂ ਕਿਹਾ ਤੁਸੀਂ ਗੱਲਾਂ ਕਰ ਲਓ, ਗੱਲਾਂ ਬਾਤਾਂ ਕਰੋ ਤੇ ਮੈਂ ਕਿਹਾ ਮੈਂ ਤੁਹਾਨੂੰ ਰੋਟੀ ਪਾ ਕੇ ਦਿੰਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਜਲਦੀ ਜਲਦੀ ਰੋਟੀ ਪਾਈ ਤੇ ਪਾ ਕੇ ਪਹਿਲਾਂ ਮੈਂ ਰੋਟੀ ਨਵਦੀਪ ਨੂੰ ਦਿੱਤੀ। ਤਦ ਤੱਕ ਵੰਸ਼ ਨੇ ਵੀ ਮੂੰਹ ਹੱਥ ਧੋ ਲਿਆ ਸੀ ਤੇ ਵੰਸ਼ ਨੂੰ ਮੈਂ ਛੇਤੀ ਛੇਤੀ ਖਾਲੀ ਚੌਲ ਪਾ ਕੇ ਦਿੱਤੇ ਤੇ ਨਾਲ ਮੈਂ ਦਾਲ ਤੇ ਥੋੜ੍ਹੇ ਜਿਹੇ ਆਲੂ ਦੇ ਭੁਜੀਆ ਪਾ ਤਾ, ਕਿਉਂਕਿ ਵੰਸ਼ ਨੂੰ ਸ਼ਿਮਲਾ ਮਿਰਚਾਂ ਬਿਲਕੁਲ ਪਸੰਦ ਨਹੀਂ ਆ। ਸ਼ਿਮਲਾ ਮਿਰਚ ਜਿਹੜੀਆਂ ਨਵਦੀਪ ਨੂੰ ਜ਼ਿਆਦੀਆਂ ਪਸੰਦ ਆ। ਚਲੋ ਬਈ, ਇਹ ਸੀ ਸਾਡੀ ਦੁਪਹਿਰ ਦੀ ਰੋਟੀ ਤੇ ਫਿਰ ਆਪਾਂ ਕਰਨੀ ਸੀ ਸ਼ਾਮ ਨੂੰ ਦੀ ਤਿਆਰੀ। ਤੇ ਉੱਧਰ ਆਪਾਂ ਅੱਜ ਸੋਚਿਆ ਸੀ ਕਿ ਅੱਜ ਅਚਾਰ ਬਣਾਵਾਂਗੇ। ਇੱਧਰ ਮੈਂ ਅਚਾਰ ਦੀ ਵੀ ਸਾਰੀ ਤਿਆਰੀ ਕਰਕੇ ਰੱਖ ਲਈ ਸੀ। ਸਾਰਾ ਕੁਛ ਮੈਂ ਧੋ ਕੱਟ ਕੇ ਰੱਖ ਲਿਆ ਸੀ, ਕਿਉਂਕਿ ਇੰਨਾ ਕੰਮ ਕਰਦਿਆਂ ਕਰਦਿਆਂ ਸਾਨੂੰ ਸ਼ਾਮ ਦੇ 4, 4:30 ਹੋ ਜਾਂਦੇ ਆ। ਨਾਲ ਹੀ ਫਿਰ ਮੈਂ ਚਾਹ ਬਣਾ ਲਈ, ਚਾਹ ਪੀ ਕੇ ਭਾਂਡੇ ਧੋਤੇ, ਭਾਂਡੇ ਧੋ ਕੇ ਰਸੋਈ ਸਾਫ਼ ਕੀਤੀ। ਚਲੋ ਵੀ ਟਾਈਮ ਹੋ ਗਿਆ ਕੋਈ 4:30 ਦਾ। ਬਸ ਜਿੱਥੇ 4 ਵਜੇ ਤੇ ਦਿਨ ਜਿਹੜਾ ਛਿਪਣਾ ਸ਼ੁਰੂ ਹੋ ਜਾਂਦਾ ਵਾ। ਫਿਰ ਤੁਹਾਡੇ ਇੱਦਾਂ ਲੱਗਦਾ ਕਿ ਜਿੱਦਾਂ ਰਾਤ ਹੋ ਗਈ ਤੇ ਰਾਤ ਦੇ ਕੰਮ ਸ਼ੁਰੂ ਹੋ ਜਾਣੇ ਆ। ਪਰ ਇਹ ਸਭ ਚੀਜ਼ਾਂ ਦੇ ਵਿੱਚ ਨਾਲ ਨਾਲ ਫਿਰ ਤੁਹਾਨੂੰ ਜਲਦੀ ਜਲਦੀ ਸਾਰਾ ਕੁਛ ਹੀ ਜਿਹੜਾ ਵਾ ਵੇਖਣਾ ਪੈਂਦਾ ਵਾ। ਫਿਰ ਉਸ ਤੋਂ ਬਾਅਦ ਮੈਂ ਅਚਾਰ ਦੀ ਤਿਆਰੀ ਕੀਤੀ ਤੇ ਇਸ ਤੋਂ ਪਹਿਲਾਂ ਮੈਂ ਗਈ ਸੀ ਬਾਜ਼ਾਰ, ਫਿਰ ਮੈਂ ਗਈ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਈ। ਚਲੋ ਵੀ ਹੁਣ ਅਚਾਰ ਬਣਾ ਲੈਂਦੇ ਹਾਂ। ਸਭ ਤੋਂ ਪਹਿਲਾਂ ਇੱਧਰ ਆਪਾਂ ਗਾਜਰਾਂ ਲਈਆਂ। ਗਾਜਰਾਂ ਮੈਂ ਜਿਹੜੀਆਂ ਦੋ ਲਈਆਂ ਤੇ ਜਿਹੜੀਆਂ ਮੂਲੀਆਂ ਸੀ ਉਹਦੇ ਵਿੱਚ ਮੈਂ ਇੱਕ ਮੂਲੀ ਲਈ ਤੇ ਇਹ ਨਾਲ ਲਈ ਆਪਾਂ 100 ਗ੍ਰਾਮ ਮਿਰਚਾਂ। ਅਦਰਕ ਲਿਆ ਸੀ ਮੈਂ 200 ਗ੍ਰਾਮ ਤੇ ਇੱਧਰ ਆਪਾਂ ਸੁੱਕੇ ਮਸਾਲੇ ਲੈ ਲਏ। ਸੁੱਕੇ ਮਸਾਲਿਆਂ ਦੇ ਵਿੱਚ ਜਿੱਦਾਂ ਪੀਲੀ ਸਰ੍ਹੋਂ ਲੈ ਲਈ 2 ਚਮਚ, ਮੇਥੀ ਲੈ ਲਈ 1 ਚਮਚ ਤੇ 1 ਚਮਚ ਸੌਂਫ ਲੈ ਲਈ, ਚਾਰ ਮਿਰਚਾਂ ਲੈ ਲਈਆਂ। ਥੋੜ੍ਹਾ ਜਿਹਾ ਜਿਹੜਾ ਆਪਾਂ ਉਹਦਾ ਜਿਹੜਾ ਹੁੰਦਾ ਵਾ ਬੀ ਆਪਣਾ ਗੰਢਿਆਂ ਦਾ, ਉਹ ਲੈ ਲਿਆ। ਵੈਸੇ ਇਹਨੂੰ ਅਸੀਂ ਗੰਢਿਆਂ ਦਾ ਬੀ ਬੋਲਦੇ ਆ, ਵੈਸੇ ਇਹਨੂੰ ਮਗਰੇਲਾ ਵੀ ਬੋਲਦੇ ਆ। ਅਚਾਰ ਵਿੱਚ ਇਹ ਪਾਉਣ ਨਾਲ ਬਹੁਤ ਚੰਗਾ ਅਚਾਰ ਵੀ ਲੱਗਦਾ ਵਾ ਤੇ ਵੇਖਣ 'ਚ ਵੀ ਤੇ ਸਵਾਦ ਖਾਣ 'ਚ ਵੀ ਚੰਗਾ ਲੱਗਦਾ ਵਾ। ਤੇ ਇੱਧਰ ਆਪਾਂ ਕੜਾਹੀ ਗਰਮ ਕਰਕੇ ਵਿੱਚ ਸਰ੍ਹੋਂ ਦਾ ਤੇਲ ਇੱਕ ਕੜਛੀ ਗਰਮ ਕਰ ਲਿਆ ਸੀ। ਹਜੇ ਮੈਂ ਇੱਕ ਕੜਛੀ ਹੀ ਤੇਲ ਪਾਇਆ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਵਾ ਤੇ ਫਿਰ ਉਸ ਤੋਂ ਬਾਅਦ ਆਪਾਂ ਗੈਸ ਕਰ ਦੇਣਾ ਬੰਦ, ਤਾਂ ਕਿ ਇਹ ਥੋੜ੍ਹਾ ਠੰਡਾ ਹੋ ਜੇ। ਗਰਮ ਗਰਮ ਦੇ ਵਿੱਚ ਆਪਾਂ ਬਿਲਕੁਲ ਨਹੀਂ ਪਾਉਣੀ ਆ। ਇਹ ਵਾਲਾ ਅਗਰ ਤੁਸੀਂ ਇਸ ਤਰੀਕੇ ਨਾਲ ਅਚਾਰ ਬਣਾਉਂਦੇ ਆ ਤੇ ਤੁਹਾਡਾ ਜਿਹੜਾ ਅਚਾਰ ਆ ਇੱਕ ਸਾਲ ਤੱਕ ਕਦੀ ਵੀ ਖਰਾਬ ਨਹੀਂ ਹੋਊਗਾ। ਸਭ ਤੋਂ ਤੇ ਜਿਹੜੀ ਜ਼ਰੂਰੀ ਗੱਲ ਹੁੰਦੀ, ਉਹ ਹੁੰਦੀ ਕਿ ਅਚਾਰ ਨੂੰ ਕਦੀ ਵੀ ਨਾ ਤੇ ਗਿੱਲਾ ਚਮਚ ਲਗਾਓ ਤੇ ਨਾ ਹੀ ਕਦੀ ਜੂਠੇ ਹੱਥ ਲਗਾਓ, ਜਿਸ ਤਰ੍ਹਾਂ ਕਿ ਆਟੇ ਵਾਲੇ ਹੱਥ। ਅਚਾਰ ਫਿਰ ਤੁਹਾਡਾ ਕਦੀ ਵੀ ਖਰਾਬ ਨਹੀਂ ਹੁੰਦਾ, ਭਾਵੇਂ ਤੁਸੀਂ 3 ਸਾਲ, 4 ਸਾਲ ਰੱਖੋ। ਸਾਰਾ ਕੁਛ ਜਦੋਂ ਮੇਰਾ ਇੱਧਰ ਹੋ ਗਿਆ ਸੀ ਤੇ ਪਹਿਲਾਂ ਮੈਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਮਿਰਚਾਂ ਉਹਨਾਂ ਨੂੰ ਫਰਾਈ ਕੀਤਾ। ਜਦੋਂ ਮੈਂ ਮਿਰਚਾਂ ਵਿੱਚ ਪਾਈਆਂ ਤੇ ਗੈਸ ਨੂੰ ਮੈਂ ਘੱਟ ਕਰਕੇ ਚਾਲੂ ਕਰਤਾ। ਫਿਰ ਸਾਰਾ ਕੁਛ ਆਪਾਂ ਵਿੱਚ ਪਾ ਦੇਣਾ। ਉਸ ਤੋਂ ਬਾਅਦ ਮੈਂ ਗੈਸ ਨੂੰ ਕਰ ਦੇਣਾ ਵਾ ਬੰਦ, ਕਿਉਂਕਿ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਨਹੀਂ ਆ, ਸਿਰਫ ਆਪਾਂ ਇਹਨਾਂ ਨੂੰ ਮਿਕਸ ਕਰਨਾ ਵਾ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਤੇਲ ਨੂੰ ਸਾੜਨਾ ਬਹੁਤ ਜ਼ਰੂਰੀ ਹੁੰਦਾ ਵਾ ਤੇ ਨਾਲ ਹੀ ਨਾਲ ਜਿਹੜੇ ਮਸਾਲੇ ਵੀ ਤੇਲ ਦੇ ਵਿੱਚ ਫਰਾਈ ਹੋ ਜਾਂਦੇ ਚੰਗੀ ਤਰ੍ਹਾਂ। ਥੋੜ੍ਹਾ ਚਿਰ ਲਈ ਮੈਂ ਸਿਰਫ 5 ਮਿੰਟ ਲਈ ਮੈਂ ਗੈਸ ਘੱਟ ਕਰਕੇ ਰੱਖਿਆ। ਉਸ ਤੋਂ ਬਾਅਦ ਮੈਂ ਗੈਸ ਬੰਦ ਕਰਤਾ। ਹੁਣ ਸਾਰਾ ਕੁਛ ਆਪਾਂ ਪੀਹ ਲਿਆ, ਸਿਰਫ ਇੱਕ ਮਗਰੇਲਾ ਨਹੀਂ ਪੀਸਿਆ ਵਾ, ਕਿਉਂਕਿ ਉਹ ਸਬੂਤਾ ਹੀ ਚੰਗਾ ਲੱਗਦਾ ਵਾ। ਤੇ ਹੁਣ ਆਪਾਂ ਇੱਥੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਪਾ ਦੇਣਾ ਵਾ ਤੁਸੀਂ ਲੂਣ। ਲੂਣ ਤੁਸੀਂ ਥੋੜ੍ਹਾ ਆਪਣੇ ਹਿਸਾਬ ਨਾਲ ਪਾ ਸਕਦੇ ਆ। ਪਹਿਲਾਂ ਥੋੜ੍ਹਾ ਘੱਟ ਹੀ ਪਾਓ, ਅਗਰ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਪਾ ਸਕਦੇ ਆ। ਅਗਰ ਜ਼ਿਆਦਾ ਹੋ ਜਾਊਗਾ ਤਾਂ ਫਿਰ ਇਹਦੇ ਵਿੱਚ ਕੱਢਣਾ ਬਹੁਤ ਮੁਸ਼ਕਲ ਆ। ਉਸ ਤੋਂ ਬਾਅਦ ਨਾਲ ਹੀ ਮੈਂ ਥੋੜ੍ਹੀ ਜਿਹੀ ਦੇਗੀ ਮਿਰਚ ਪਾਈ ਕਲਰ ਵਾਸਤੇ। ਵੈਸੇ ਸਵਾਦ ਵਾਸਤੇ ਮੈਂ ਵਿੱਚ ਦੋ ਲਾਲ ਮਿਰਚਾਂ ਜਿਹੜੀਆਂ ਇਹਦੇ ਵਿੱਚ ਪਾਤੀਆਂ ਸੀ। ਵੈਸੇ ਤਾਂ ਮਿਰਚ ਦਾ ਸਵਾਦ ਹੋਣਾ ਹੀ ਆ, ਪਰ ਫਿਰ ਵੀ ਲਾਲ ਮਿਰਚਾਂ ਦੋ ਪਾਤੀਆਂ। ਨਾਲ ਆਪਾਂ ਪਾਤੀ ਅੱਧਾ ਕੁ ਚਮਚ ਹਲਦੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ 2 ਚਮਚ ਵੈਨੀਗਰ ਦੇ ਪਾਵਾਂਗੇ। ਵੈਨੀਗਰ ਅਚਾਰ ਦੇ ਵਿੱਚ ਪਾਉਣ ਨਾਲ ਇੱਕ ਤੇ ਅਚਾਰ ਖਰਾਬ ਨਹੀਂ ਹੁੰਦਾ ਤੇ ਦੂਜਾ ਅਚਾਰ ਦਾ ਸਵਾਦ ਵੀ ਵੱਧ ਜਾਂਦਾ ਵਾ। ਸਾਰਾ ਕੁਛ ਆਪਾਂ ਚੰਗੀ ਤਰ੍ਹਾਂ ਕਰ ਲਿਆ ਮਿਕਸ। ਚੰਗੀ ਤਰ੍ਹਾਂ ਜਦੋਂ ਮਿਕਸ ਹੋ ਗਿਆ ਸਾਰਾ ਕੁਛ, ਫਿਰ ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦੇਣਾ ਵਾ। ਇਹਨੂੰ ਗਰਮਾ ਗਰਮ ਆਪਾਂ ਕਿਸੇ ਵੀ ਮਰਤਬਾਨ ਜਾਂ ਕਿਸੇ ਵੀ ਡੱਬੇ ਵਿੱਚ ਨਹੀਂ ਪਾਉਣਾ, ਕਿਉਂਕਿ ਇਹ ਫਿਰ ਜਿਹੜਾ ਵਾ ਪਾਣੀ ਛੱਡ ਦਿੰਦਾ ਵਾ। ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ। ਠੰਡੇ ਹੋਣ ਤੋਂ ਬਾਅਦ ਹੀ ਆਪਾਂ ਇਹਨੂੰ ਜਿਹੜਾ ਵਾ ਕਿਸੇ ਵੀ ਜਾਰ ਦੇ ਵਿੱਚ ਪਾਉਣਾ ਵਾ। ਚਲੋ ਬਈ, ਇੱਧਰ ਮੇਰਾ ਅਚਾਰ ਬਣ ਕੇ ਬਿਲਕੁਲ ਤਿਆਰ ਹੋ ਗਿਆ ਸੀ। ਅਚਾਰ ਬਣਾਉਂਦੇ ਸਮੇਂ ਵੀ ਧਿਆਨ ਰੱਖਣਾ ਵਾ ਕਿ ਅਚਾਰ ਤੁਹਾਡਾ ਬਿਲਕੁਲ ਸੁੱਕਾ ਹੋਵੇ, ਵਿੱਚ ਪਾਣੀ ਨਾ ਹੋਵੇ।
ਮੈਂ ਜਦੋਂ ਸਾਰਾ ਕੁਝ ਛਿੱਲਿਆ ਤੇ ਉਦੋਂ ਹੀ ਉਹਨੂੰ ਧੋ ਲਿਆ ਸੀ। ਧੋ ਕੇ ਸੁਕਾ ਕੇ ਫਿਰ ਮੈਨੂੰ ਕੱਟਿਆ। ਤੇ ਚਲੋ ਬਈ, ਇੱਧਰ ਤੇ ਆਪਣਾ ਅਚਾਰ ਬਣ ਗਿਆ ਸੀ। ਤੇ ਇਹ ਅਚਾਰ ਜਿਹੜਾ ਤੁਸੀਂ ਸਫ਼ਰ 'ਚ ਵੀ ਲੈ ਕੇ ਜਾ ਸਕਦੇ ਆ ਤੇ ਘਰੇ ਜਿਹੜਾ ਰੋਟੀ ਨਾਲ ਵੀ ਖਾ ਸਕਦੇ ਆ, ਖਾਸ ਕਰਕੇ ਪਰੌਂਠਿਆਂ ਦੇ ਨਾਲ ਤੇ ਟਿਫਨ ਦੇ ਵਿੱਚ ਬੱਚਿਆਂ ਨੂੰ ਦੇਣ 'ਚ ਬਹੁਤ ਵਧੀਆ ਅਚਾਰ, ਔਰ ਬੱਚੇ ਵੀ ਅਚਾਰ ਬੜਾ ਹੀ ਪਸੰਦ ਕਰਦੇ ਆ। ਤੇ ਮਿਰਚਾਂ ਜਿਹੜੀਆਂ ਸਿਆਲ ਦੇ ਵਿੱਚ ਜਿਹੜਾ ਅਸੀਂ ਬਣਾਉਂਦੇ ਹਾਂ ਅਚਾਰ, ਉਹ 'ਚ ਸਭ ਤੋਂ ਜ਼ਰੂਰੀ ਆ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ।